ਪਾਕ ਪਵਿੱਤਰ ਧਰਤੀ ਤੇ ਜਿੱਥੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੇ ਜਨਮ ਲਿਆ ਸੀ ਅਤੇ ਜਿੱਥੇ ਮੇਰੀ ਰੂਹ ਤੇ ਰਵਾ ਦੇ ਮਾਲਕ ਬਾਬਾ joginder ਸਿੰਘ ਨੇ ਚਰਨ ਪਾਏ ਸੀ ਅਤੇ ਪੰਜਾਬ ਦੇ ਵਿੱਚ ਨਵਾਂ ਇਨਕਲਾਬ ਲਿਆਂਦਾ ਸੀ, ਸਿੱਖ ਪੰਥ ਦੀ ਹਕੂਮਤ ਲਿਆਂਦੀ ਸੀ, ਉਹ ਬਚਨ ਅੱਜ ਨਿਡਰਤਾ ਦੇ ਨਾਲ ਨਿਧੜਕ ਹੋ ਕੇ ਕਰਨ ਵਾਲੇ ਮਹਾਪੁਰਸ਼ ਸੰਤ ਬਾਬਾ ਬਲਜੀਤ ਸਿੰਘ ਜੀ daduwal ਫੇਰ ਸਿੱਖ ਕੌਮ ਦੇ ਇੱਕੋ ਇੱਕ ਵਾਹਿਦ ਆਗੂ ਦੇ ਤੌਰ ਤੇ ਉੱਭਰੇ ਨੇ।
ਸਤਿ ਸ਼੍ਰੀ ਅਕਾਲ।
ਅੱਜ rode ਤੋਂ ਸੰਤ ਬਾਬਾ ਬਲਜੀਤ ਸਿੰਘ dadu sahib ਦੀ ਉੱਠੀ ਆਵਾਜ਼ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਮਹਾਨ ਸ਼ਹਾਦਤ ਤੋਂ ਬਾਅਦ ਪਏ ਖੱਪੇ ਨੂੰ ਅਤੇ ਬਾਬਾ joginder ਸਿੰਘ ਖਾਲਸਾ ਦੇ ਅਕਾਲ ਚਲਾਣੇ ਤੋਂ ਬਾਅਦ ਖੱਪੇ ਪਏ ਖੱਪੇ ਨੂੰ ਹਰ ਹਾਲਤ ਵਿੱਚ ਪੁਰ ਕਰ ਦੇਵੇ ਜੀ। ਜੋ ਆਵਾਜ਼ ਸੰਤ ਬਲਜੀਤ ਸਿੰਘ dadu sahib ਦੀ ਹੋਵੇਗੀ, ਉਹ ਆਵਾਜ਼ ਦੁਨੀਆ ਦੇ ਵਿੱਚ ਸਿੱਖ ਪੰਥ ਦੀ ਹੋਵੇਗੀ। ਜੋ ਵਿਚਾਰ ਸੰਤ ਬਲਜੀਤ ਸਿੰਘ dadu sahib ਨੇ ਪੇਸ਼ ਕੀਤੇ ਨੇ, ਮੈਂ ਉਸ ਦੇ ਇੱਕ ਇੱਕ ਸਤਰ ਤੇ ਇੱਕ ਇੱਕ ਅੱਖਰ ਦੀ ਤਾਈਦ ਕਰਦਾ ਹਾਂ। ਉਹ ਸਿੱਖ ਕੌਮ ਦੀ ਆਵਾਜ਼ ਹੈ, ਸਿੱਖ ਪੰਥ ਦੀ ਆਵਾਜ਼ ਹੈ, ਜਿਹੜੀ ਸਿਰਫ ਪੰਜਾਬ ਵਿੱਚ ਨਹੀਂ, ਦੇਸ਼ ਵਿੱਚ ਨਹੀਂ, ਅੰਤਰਰਾਸ਼ਟਰੀ ਤੌਰ ਤੇ ਸੁਣੀ ਜਾਵੇਗੀ। ਅੱਜ ਜ਼ਰੂਰਤ ਹੈ ਕਿ ਸਾਰੀ ਸੰਗਤ ਇਸ rode ਦੀ ਪਾਕ ਪਵਿੱਤਰ ਧਰਤੀ ਤੋਂ, ਜਿਸ ਦੀ ਮਿੱਟੀ ਨੂੰ ਹਰ ਸਿੱਖ ਨੂੰ ਆਪਣੇ ਮਸਤਕ ਤੇ ਲਾਉਣਾ ਚਾਹੀਦਾ ਹੈ, ਜਿੱਥੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਤੇ ਬਾਬਾ joginder ਸਿੰਘ ਖਾਲਸਾ ਇਸ ਥਾਂ ਤੇ ਜਨਮੇ ਨੇ, ਉਸ ਧਰਤੀ ਤੋਂ ਇਹ ਆਵਾਜ਼ ਅੱਜ ਦੇਸ਼ ਵਿਦੇਸ਼ ਦੇ ਵਿੱਚ ਫੈਲ ਜਾਵੇ। ਤੇ ਮੈਂ ਭਰੋਸਾ ਦਿਵਾਉਣਾ ਕਿ ਉਹਨਾਂ ਦੇ ਹਰ ਹੁਕਮ ਦੀ ਪਾਲਣਾ ਕੀਤੀ ਜਾਵੇਗੀ ਔਰ ਉਹਨਾਂ ਦੇ ਹਰ ਹੁਕਮ ਤੇ ਚੱਲਦੇ, ਜਿਸ ਤਰ੍ਹਾਂ ਮੈਂ ਉਸ ਸਮੇਂ ਸੌਗੰਧ ਖਾਧੀ ਸੀ ਬਾਬਾ joginder ਸਿੰਘ ਜੀ ਵੇਲੇ, ਔਰ ਆਖਰ ਦੇ ਵਿੱਚ ਮੈਨੂੰ ਉਹਨਾਂ ਨੇ ਫਤਵਾ ਦਿੱਤਾ ਸੀ ਕਿ ਤੁਸੀਂ ਆਪਣੀ ਵਫਾਦਾਰੀ ਨਿਭਾ ਗਏ ਹੋ, ਉਹੀ ਵਫਾਦਾਰੀ ਹੁਣ ਪੰਥ ਖਾਤਰ ਸੰਤ ਬਾਬਾ ਬਲਜੀਤ ਸਿੰਘ dadu sahib ਦੀ ਨਿਭਾਈ ਜਾਵੇਗੀ। ਤੇ ਆਓ ਇਸ ਮਰਦੇ ਕੌਮ ਨੂੰ, ਇਸ ਪੰਥ ਦੇ ਨੇਤਾ ਨੂੰ, ਇਸ ਪੰਥ ਦੇ ਧਰਮ ਦੇ ਨੇਤਾ ਨੂੰ, ਇਸ ਪੰਥ ਦੀ ਰਾਜਨੀਤਿਕ ਅਗਵਾਈ ਦੇਣ ਵਾਲੇ ਨੇਤਾ ਨੂੰ ਇੱਕ ਆਵਾਜ਼ ਬੁਲੰਦ ਕਰਕੇ ਕਹੀਏ ਕਿ ਸੰਤ ਬਾਬਾ ਬਲਜੀਤ ਸਿੰਘ dadu sahib ਅੱਜ ਪੰਥ ਦੇ ਨੇਤਾ ਨੇ ਅਤੇ ਇਸ ਵਿੱਚ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ। ਔਰ ਇਹ ਵਾਅਦਾ ਕਰਕੇ, ਹੱਥ ਖੜੇ ਕਰਕੇ ਅਸੀਂ ਇਹ ਵਾਅਦਾ ਕਰੀਏ ਅਤੇ ਸਿੱਖ ਪੰਥ ਨੂੰ ਅਸੀਂ ਨਵੀਂ ਸੇਧ ਦੇਣ ਲਈ ਸੰਤ ਬਾਬਾ ਬਲਜੀਤ ਸਿੰਘ dadu sahib ਨੂੰ ਅਥਾਹ ਤਾਕਤ ਤੇ ਸ਼ਕਤੀ ਪ੍ਰਦਾਨ ਕਰੀਏ। ਮੈਂ ਬੇਨਤੀ ਕਰਦਾ ਸੰਗਤਾਂ ਨੂੰ ਕਿ ਹੱਥ ਖੜੇ ਕਰਕੇ।
ਇੰਨੀਆਂ ਬੇਨਤੀਆਂ ਕਰਦਿਆਂ ਹੋਇਆ ਮੈਂ ਮਾਫੀ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।